ਲੈ, ਹੁਣ ਮੰਜੀ ਛਾਵੇਂ ਕਰ ਲਾਂ। ਅੰਦਰ ਘੜੀ ਨਹੀਂ ਵੇਖਿਆ ਜਾਂਦਾ ਫੋਨ ਤੇ ਇਹ ਪਤਾ ਨਹੀਂ ਕਿਵੇਂ ਸਾਰਾ ਸਾਰਾ ਦਿਨ ਇਹਨੂੰ ਵੇਂਹਦੀ ਰਹਿੰਦੀ। ਦੀਦੀ ਵੀ ਵੇਖਦੀ ਵੀ ਆ ਜੇ। ਦਸ ਗਿਆਰਾਂ ਦਾ ਟਾਈਮ ਹੋ ਗਿਆ। ਧੁੱਪ ਲੱਗਦੀ ਹੈ ਤੇ ਤਾਂ ਵੀ ਨਹੀਂ ਬੈਠਾ ਜਾਂਦਾ। ਲਿਆ ਮੈਂ ਪੁੱਛਾਂ ਫੋਨ ਲਾ ਕੇ, ਆਈ ਕਿਉਂ ਨਹੀਂ ਅਜੇ ਤੀਕ? ਆਹ ਜਿਹੜੇ ਸੂਟ ਬਣਾ ਕੇ ਲਈ ਦੇ ਉਦੋਂ ਵਿਆਹਾਂ ਸ਼ਾਦੀਆਂ ਤੇ ਜਦੋਂ ਘਰੇ ਪਾਉਣੇ ਪੈਂਦੇ, ਕਿਸੇ ਨਹੀਂ ਕੰਮ ਦੇ। ਇਹ ਚੁੰਨੀ ਵੀ ਨਹੀਂ ਲਈ ਜਾਂਦੀ। ਆਈ ਨਹੀਂ ਅਜੇ ਤੀਕ। ਲੈ, ਆ ਹੀ ਗਈ। ਲੈ, ਆਹੋ, ਤੁਹਾਨੂੰ ਮੈਂ ਲਾਉਣ ਡਈ ਸੀ, ਮੈਂ ਕਿਹਾ ਆਈ ਨਹੀਂ, ਕਿੰਨੇ ਬਾਰਾਂ ਵੱਜ ਗਏ ਨੇ।
ਮੈਨੂੰ ਫੋਨ ਲਾਈ ਜਾਂਦੇ ਜੇ? ਨਾ ਵੀ ਤੁਹਾਨੂੰ ਪਤਾ ਘਰੇ ਕੰਮ ਕਾਰ ਕਰਕੇ ਫੇਰ ਹੀ ਤੁਰਨਾ ਹੁੰਦਾ ਵਾ।
ਆਹੋ, ਇਹ ਤੇ ਹੈਗਾ ਵਾ, ਤੇ ਮੈਂ ਤੇ ਆਪ ਹੁਣੇ ਹੀ ਅੱਜ ਚਾਰ ਵਜੇ ਉੱਠੀ ਤੇ ਕਰ ਤੱਕ।
ਇੱਕ ਤੇ ਇਹਦਾ ਅੰਤਰਾ ਗੋਲੀ ਵੱਜਣੀ ਦੀ ਸਟੈਂਡ ਖਰਾਬ ਹੋ ਜਾਣਾ।
ਚੱਲ ਹਾਂ, ਤੇ ਸੋਖ ਓਦਾਂ ਦੀਦੀ ਉਹ ਬੱਸਾਂ ਬੁੱਸਾਂ ਡੀਕਣ ਨਾਲੋਂ ਚਾਹੇ ਉੱਤਰ ਬਣਾ ਲਓ।
ਆਹੋ, ਹੋਰ ਠੀਕ ਠਾਕ?
ਹਾਂ, ਵਧੀਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆ ਜਾਓ, ਬਹਿ ਜਾਓ।
ਹੋਰ ਠੀਕ ਠਾਕ?
ਵਧੀਆ, ਬਹਿ ਜਾਓ।
ਗਿਆ ਕਿਤੇ ਵੀਰ?
ਉਹ ਬਾਹਰ ਹੀ ਇੱਕ ਜੀ ਕੰਮ ਧੰਦਾ ਕਰਨ ਡਿਆ।
ਮੈਂ ਤਾਂ ਗਿਆ ਨਹੀਂ ਵੀ ਹੁਣ ਤਾਂ ਮੈਂ ਨੇੜੇ ਆ ਤੇ ਆ ਜਾਨੀ, ਤੇ ਜੇ ਕਿਤੇ ਮੈਂ ਦੂਰ ਵਿਆਹੀ ਹੁੰਦੀ ਤੇ ਮੇਰੇ ਕੋਲ ਕਿੱਥੇ ਆਇਆ ਜਾਣਾ ਸੀਗਾ।
ਉਹੀ ਨਾ।
ਸਿਆਪੇ ਨੂੰ ਜਾਨ ਫੜੀ ਆ ਕਿਤੇ ਤੇ ਕੁਛ ਨਹੀਂ ਫਿਰ
ਲੈ ਮੈਂ ਪਾਣੀ ਲਿਆਵਾਂ। ਕੁਛ ਨਹੀਂ, ਅੰਦਰ ਪਈ ਹੈ, ਮੇਰੇ ਕੋਲ ਨਹੀਂ ਪੀਂਦੀ ਖਾਂਦੀ ਕੁਛ।
ਤੇ ਦਿੱਤੇ ਕੱਖ ਨਹੀਂ ਦਿੱਤਾ, ਫਿਰ ਦਿੱਤਾ ਤਾਂ ਗਿਆ ਹੀ ਨਹੀਂ।
ਨਾ ਦਿੱਤਾ ਨੇ ਕਦੋਂ ਕੁਛ ਵੀ ਨਹੀਂ ਦਿੱਤਾ ਕਿ ਮੈਂ ਖਾਂਦੀ ਕੁਛ ਨਹੀਂ ਤੇ ਦਿਮਾਗੀ ਉੱਤੇ ਰੋਟੀ ਪਾ ਕੇ ਉਸੇ ਵੇਲੇ ਖੜਦੀ, ਮੈਂ ਕਿੱਦਾਂ ਪਾ ਲੈਂਦੀ।
ਹਾਏ ਹਾਏ, ਤੇ ਹੁਣ ਅੰਦਰ ਪਈ ਕਿ ਉੱਧਰ ਗਈ ਆ?
ਨਹੀਂ, ਅੰਦਰ ਹੀ ਪਈ ਮੈਨੂੰ ਲੱਗਦਾ, ਵੇਖੀ ਵੀ ਨਹੀਂ, ਮੈਂ ਨਹਾਉਣ ਵੜ ਗਈ ਆ। ਬਾਅਦ ਚ ਮੈਂ ਅੰਦਰ ਨਹੀਂ ਬੂਹਾ ਜਿਹਾ ਢੋ ਲੈਂਦੀ ਹੁਣ ਮੈਨੂੰ ਵੇਖੀ ਵੀ ਨਾ, ਤੇ ਜ਼ਿਆਦਾ ਦਿਨੋਂ ਦਿਨ ਨਫ਼ਰਤ ਕਰਦੀ ਆ। ਮੈਂ ਪਾਣੀ ਲਿਆਵਾਂ।
ਲੈ ਪਾਣੀ ਘੁੱਟ। ਸਿਆਪੇ ਨੂੰ ਜਾਨ ਫੜੀ, ਪਤਾ ਨਹੀਂ ਕਿੱਦਣ ਜਾਨ ਸੌਖੀ ਹੋਣੀ ਤੇ ਕਿੱਦਣ ਨਹੀਂ ਹੋਣੀ। ਸੱਸ ਮੇਰੀ ਉਹ ਔਂਤਰੇ ਵੰਨ ਸਵੰਨੇ ਮੂੰਹ ਬਣਾਉਂਦੀ ਵੀ ਤੀਜੇ ਕੁ ਦਿਨ ਤੁਰੀ ਰਹਿੰਦੀ ਹੈ, ਤੇ ਕੀ ਬੰਦਾ ਕਰੇ ਤੇ ਕੀ ਦੱਸੇ ਤੇ ਕੀ ਨਾ ਦੱਸੇ। ਘਰਾਂ 'ਚ ਕਿਹੜਾ ਰੋਜ਼ ਦਿਹਾੜੀ ਨਿਕਲਿਆ ਜਾਂਦਾ। ਇਸ ਕੁੜੀ ਨੇ ਪਤਾ ਨਹੀਂ ਕੀ ਉਹਦੇ ਰੰਗ ਲਾਉਣੇ।
ਪਾਣੀ ਦਵਾਂ ਪੀਂਦੀ ਆ। ਹਾਏ, ਦੀਦੀ ਨੂੰ ਆਂਦੀ ਕੋਈ ਬਹਾਨਾ ਪੱਤਾ ਮਾਰ ਵੀ ਮੈਂ ਕਿਉਂ ਆਈ ਆ, ਕਿਤੇ ਇਹ ਵੀ ਨਾ ਪਤਾ ਲੱਗ ਜੇ ਵੀ ਇੱਥੇ ਕੱਲ੍ਹ ਗਈ ਆ ਤੇ ਮੇਰੀ ਭੈਣ ਆ ਕਿਉਂ ਗਈ। ਮੈਂ ਨਾ ਭਲਾ ਇਹਦੇ ਹੱਥੋਂ ਨਾ ਕੁਛ ਖਾਵੇ ਪੀਵੇ। ਮੈਂ ਕਿੱਦਾਂ ਦੀਦੀ ਨੂੰ ਸਮਝਾ ਦਿੰਦੀ ਹਾਂ। ਉਹ ਵੀ ਵਿਚਾਰੀ ਏਡੀ ਦੂਰੋਂ ਛੱਡ ਕੇ, ਉਹ ਨਿਆਣੇ ਛੱਡ ਕੇ ਮੈਨੂੰ ਲੱਗਦਾ ਮੁੜ ਜਾਣਾ ਵਾ, ਕੁਛ ਵੀ ਨਹੀਂ ਲਿਆਈ ਨਾਲ ਹੀ ਤਾਂ ਲੱਗਦਾ। ਸੂਟ ਨੂੰ ਸੀਪਣਾ ਦਿੱਤਾ ਇਹਦਾ।
ਮੇਰੇ ਕੋਲ ਤਾਂ ਸੱਚੀ ਆਪ ਦੀ ਭਾਬੀ ਆਇਆ ਜਾਂਦਾ, ਮੇਰਾ ਤੇ ਆਪ ਦੀ ਕੰਮ ਹੈ ਕਿਤੇ ਰੋਜ਼ ਘਰੋਂ ਤੇ ਪਾ
ਉਹ ਮੈਂ ਤਾਂ ਅੱਗੇ ਆਖਣ ਡਈ ਵੀ ਔਖਾ ਵਾ, ਮੈਂ ਤੁਹਾਡੇ ਨਾਲ ਗੱਲ ਕਰਦੀ ਆ।
ਵੀ ਆਈ ਕਿਉਂ ਆ? ਤੇ ਤੁਸੀਂ ਐ ਕਰਿਓ ਵੀ ਕੋਈ ਬਹਾਨਾ ਮਾਰੋ ਵੀ ਤਾਂ ਕਰਕੇ ਆਏ ਆ, ਇਸ ਤਰ੍ਹਾਂ ਨੇ ਸ਼ੱਕ ਉਹਨੂੰ ਇਹ ਵੀ ਨਾ ਹੋ ਜੇ ਕਿਤੇ ਵੀ ਕਿਉਂ ਵਾਰ ਵਾਰ ਆਈ ਆ। ਹੁਣ ਕੀ ਚਾਹੀਦਾ ਉਹ ਵੀ ਤੇ ਸ਼ੱਕ ਕਰੂੰਗੀ, ਨਾ ਕਰੇ ਤੇ ਨਾ ਕਰੇ, ਬਹਾਨਾ ਕੋਈ ਲਾ ਦਿਓ ਏਦਾਂ ਹੀ ਜਾਂ ਤੇ।
ਤੇ ਬਹਾਨਾ ਤੇ ਬਹਾਨਾ ਕੀ ਲਾਵਾਂ? ਸਿਆਪੇ ਨੂੰ ਜਾਨ ਫੜੀ ਇਹਨੇ ਆਖਣਾ ਇਹ ਤਾਂ ਮੈਨੂੰ ਉਦੋਂ ਹੀ ਹੱਥ ਜੋੜਦੀ ਸੀ ਵੀ ਵਾਹਵਾ ਚੱਲੀ, ਮੈਨੂੰ ਪਤਾ ਤੇ ਸਾਰਾ ਲੱਗਦਾ ਵਾ, ਮੈਂ ਕਿਹੜਾ ਨਿਆਣੀ ਆਂ।
ਨਹੀਂ
ਸੱਸ ਮੇਰੀ ਆਖਾਂ ਦੇ ਵੰਨ ਸਵੰਨੇ ਮੂੰਹ ਬਣਾਉਂਦੀ, ਅੱਜ ਮੈਂ ਫੇਰ ਆਈ ਹਾਂ ਤੇ ਗੱਲਾਂ ਬਾਤਾਂ ਕਰਦੀ।
ਨਹੀਂ ਤੇ ਰਹੋਗੇ ਅੱਜ?
ਤੇ ਫਿਰ ਰਹਿਣਾ ਹੀ ਪੈਣਾ ਹੁਣ, ਆਹ ਸਿਆਪਾ ਕਰਕੇ ਹੀ ਜਾਊਂ ਜਿਹੜਾ ਲਿਆਂਦਾ, ਇਹਨੂੰ ਅਸਰ ਉਸਰ ਹੋ ਜੇ ਕਿਤੇ ਮਾਸਾ ਭੋਰਾ।
ਆਹੋ, ਇਹ ਤੇ ਹੈਗਾ ਹੀ ਆ। ਹੂੰ, ਆਹੋ, ਨਹੀਂ ਉਹੀ ਨਾ।
ਹੁਣ ਮੈਂ ਦੋ ਤਿੰਨ ਦਿਨ ਕਹਿ ਕੇ ਆਈ, ਸੱਸ ਮੇਰੀ ਪਤਾ ਕਿੰਨਾ ਬੜ ਬੜ ਭਾਬੀ ਕਰਦੀ ਸੀ।
ਹੂੰ, ਤੈਨੂੰ ਪਤਾ ਆਪਾਂ ਇਦਾਂ ਹੀ ਕਰਦੀਆਂ ਜਦੋਂ ਪਤਾ ਕੰਮ ਕਰਨਾ ਪਵੇ ਵੀ ਆਪਾਂ ਨੂੰ ਕੰਮ ਕਰਨ ਨੂੰ ਲਿਆਂਦਾ ਹੁੰਦਾ।
ਹਾਂ।
ਚੱਲ ਕੋਈ ਨਹੀਂ ਆ ਬਹਾਨਾ ਕੋਈ, ਮੈਨੂੰ ਤੇ ਆਪ ਨਹੀਂ ਸੋਚਣ ਦਿਆ ਵੀ ਕੀ ਮਾਰੋਗੀ।
ਨਹੀਂ, ਮੈਂ ਇਹਨੂੰ ਇਹ ਗੱਲ ਕਹਿੰਦੀ ਆ ਵੀ ਮੈਂ ਉਹ- ਇਹਦੇ ਪ- ਗਏ ਪਾਪਾ ਬਾਹਰ ਹੀ ਬਹਾਨਾ ਮਾਰੂੰਗੀ ਤੇ ਮੈਂ ਉਦਣ ਇਹਦੇ ਨਾਲ ਗੁੱਸੇ ਹੋ ਕੇ ਗਈ ਆ ਤੇ ਚੱਲ ਮੈਂ ਤੈਨੂੰ ਮਿਲਣ ਆਈ ਆ, ਤਾਂ ਕਰਕੇ ਵੀ ਮੇਰੇ ਮਨ ਨੂੰ ਹੋਰ ਤਰ੍ਹਾਂ ਹੁੰਦਾ ਰਿਹਾ ਸੀ।
ਆਹੋ,
ਤੇ ਜਾ ਭਾਬੀ।
ਦੋ ਚਾਰ ਜੀ ਗੱਲਾਂ ਮੈਨੂੰ ਕਰਨੀਆਂ ਪੈਣਗੀਆਂ, ਅਸੀਂ ਝੂਠੀਆਂ ਸੱਚੀਆਂ ਕਰਦੇ ਹੋ।
ਕੋਈ ਨਹੀਂ ਜਾਇਓ, ਸਿਰ ਪੀੜ ਹੋਣ ਦਿਆ, ਜਾ ਭਾਬੀ ਚਾਹ ਤੇ ਘੁੱਟ ਬਣਾ।
ਕੋਈ ਨਹੀਂ ਉਹਨੂੰ ਲੱਗੂਗਾ ਵੀ ਆਓ ਮੇਰੀ
ਹਾਂ, ਆ ਲੈ ਜਾ, ਮੈਂ ਪਾਣੀ ਥੋੜਾ ਹੀ ਪੀਣਾ, ਮੇਰਾ ਗਲਾ ਜਿਹਾ ਖਰਾਬ ਆ।
ਚਾਹ ਬਣਾਉਣੀ ਆ। ਚੱਲ ਮੌਸਮ ਜਿਹਾ ਚੇਂਜ ਹੁੰਦਿਆ ਨਾ, ਗਲੇ ਬੜੇ ਖਰਾਬ ਹੁੰਦੇ ਈ।
ਹਾਂ। ਆ ਭਾਬੀ ਟਰੇ ਬਾਹਰ ਸੁੱਟ ਦੇ, ਏਡੀ ਗੰਦੀ ਟਰੇ ਕਿੱਥੇ ਰੱਖੀ ਫਿਰਦੀ?
ਲੈ ਐ ਕਰਦੀ ਆ ਮੈਂ ਬਾਅਦ ਚ ਸੁੱਟ ਦਿੰਦੀ ਆ। ਇਹ ਹੈਗੀ ਤਾਂ ਤੁਸੀਂ ਨਵੀਂ ਕੱਢਣ ਵਾਲੀ ਹੈ ਪੇਟੀ ਚ, ਮੈਨੂੰ ਵੀ ਨੀ ਪਤਾ ਲੱਗਾ ਵੀ ਹੁਣ ਇਹ ਆ
ਤੇ ਉਹਨੂੰ ਨਾ ਘਲਾਇਓ, ਪ੍ਰੀਤ ਨੂੰ ਵੀ ਆਈ ਆ, ਘਲਾਇਓ।
ਕਢਾਉਣੀ ਆ।
ਲੈ ਇੱਧਰ ਵੀ ਵੇਖ ਲੈ ਕਿਤੇ ਠੇਡਾ ਖਾ ਕੇ ਨਾ ਡਿੱਗ ਪਈ। ਭੈਣ ਦਾ ਕੋਈ ਚੇਤਾ ਨੀ ਵੀ ਆਈ ਨਹੀਂ ਮਿਲਣਾ। ਕੋਈ ਸੱਸ ਨੂੰ ਗੱਲ ਬੁਲਾਉਣੀ ਕੋਈ ਕੁਛ ਹੈ, ਕਿੱਦਾਂ ਨੀਵੀਂ ਪਾ ਕੇ ਤੁਰੀ ਜਾਂਦੀ, ਅੱਗੋਂ ਭਾਵੇਂ ਨਾਸਾ ਬਣਾ ਲੈ, ਭਾਵੇਂ ਨਾਸਾ ਬਣਾ ਲੈ ਤੇ ਹੈ।
ਲੈ ਦੀਦੀ, ਤੁਸੀਂ ਤੇ ਕੱਲ ਗਏ, ਅੱਜ ਫੇਰ ਆ ਗਏ।
ਹਾਂ, ਨਹੀਂ ਤਾਂ ਤੇਰੀ ਭੈਣ ਆ, ਕੋਈ ਸੱਸ ਦੀ ਗੱਲ ਨਹੀਂ, ਕੋਈ ਹਾਲ ਨਹੀਂ ਚਾਲ ਨਹੀਂ, ਕੋਈ ਬੱਚਿਆਂ ਦਾ ਨਹੀਂ ਪੁੱਛਿਆ ਹੈ। ਐਡੀ ਕੋਰੀ ਕਰਾਰੀ ਕਿਉਂ ਹੋ ਗਈ ਆ?
ਐਡੀ ਇਸ ਵਕਤ ਤੁਹਾਨੂੰ
ਐਨੀ ਲੱਜ ਸ਼ਰਮ ਲਾ ਕੇ ਸੁੱਟ ਦਿੱਤੀ ਤੂੰ ਫੜ ਕੇ।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਤੁਹਾਡੀ, ਤੁਹਾਨੂੰ ਸਤਿ ਸ਼੍ਰੀ ਅਕਾਲ ਕੌਣ ਬੁਲਾਵੇ ਰੋਜ਼-ਰੋਜ਼? ਕੱਲ ਤੇ ਤੁਸੀਂ ਗਏ ਤੇ ਅੱਜ ਦਿਨ ਨਹੀਂ ਚੜਨ ਦਿੱਤਾ ਤੇ ਤੁਸੀਂ ਆ ਵੀ ਗਏ।
ਨਹੀਂ, ਮੈਂ ਤਾਂ ਇੱਥੋਂ ਤੇਰੇ ਨਾਲ ਉਦੋਂ ਗੁੱਸੇ ਨਾਰਾਜ਼ ਹੋ ਕੇ ਗਈ ਨਾ, ਮੇਰਾ ਤਾਂ ਮਨ ਨਹੀਂ ਲੱਗਾ, ਮੇਰੇ ਤੇ ਮਨ ਨੂੰ ਹੋਰ ਤਰ੍ਹਾਂ ਹੁੰਦਾ ਰਿਹਾ ਤੇ ਮੈਂ ਕਿਹਾ ਜਾ ਕੇ ਗੇੜਾ ਮਾਰ ਕੇ ਆਵਾਂ। ਪ੍ਰੀਤ, ਕਾਹਤੋਂ ਗੁੱਸੇ ਕਰਦੀ ਆ?
ਚੱਲ ਇਹ ਵੀ ਵਧੀਆ ਹੀ ਆ ਦੀਦੀ, ਵੈਸੇ ਇੱਥੇ ਰਹਿੰਦੇ ਹੋ। ਜੇ ਤੁਸੀਂ ਮੈਨੂੰ ਵਿਆਹੁਣ ਵਿਆਹੁਣ ਤੇ ਕਰਦੇ ਹੋ, ਆਉਣਾ ਤੇ ਮੈਂ ਵੀ ਇੱਥੇ ਹੀ, ਤੁਸੀਂ ਵੀ ਇੱਥੇ ਰਹਿੰਦੇ ਤੇ ਮੈਂ ਵੀ ਇੱਥੇ ਹੀ ਰਹਿਣਾ ਵਾ, ਤੇ ਐਵੇਂ ਖਰਚਾ ਹੀ ਲਾਉਣਾ ਵਾ, ਕੀ ਫਾਇਦਾ ਵਿਆਹੁਣ ਦਾ?
ਤੇ ਮੈਂ ਆਪਣੇ ਘਰੋਂ ਆਉਣੀ ਆ ਨਾ।
ਆਹੋ, ਰਹਿਣਾ ਤੇ ਮੈਂ ਵੀ ਇੱਥੇ ਹੀ ਆ।
ਓਹੋ
ਤੁਹਾਨੂੰ ਪਤਾ ਨਾ, ਵੱਡੀਆਂ ਛੋਟੀਆਂ ਭੈਣਾਂ ਵੱਡੀਆਂ ਵੱਲ ਵੇਖ ਵੇਖ ਕੇ ਹੀ ਸਿੱਖਦੀਆਂ।
ਨੀ ਭੈਣਾ, ਮੈਂ ਤੇ ਮਿਲਣ ਆਈ, ਮੈਂ ਰਹਿਣ ਇੱਕ ਪੱਕੇ ਡੇਰੇ ਥੋੜੀ ਲਾਉਣ ਆਈ ਆ।
ਹੋ ਮਿਲਣ ਆਈ, ਕੱਲ ਤੇ ਜੇ ਗਏ, ਐਡੀ ਛੇਤੀ ਉਧਰ ਗਏ ਮਿਲਣ ਹੁਣ?
ਹਾਏ ਹਾਏ, ਤੇ ਜੇ ਇੰਨੀ ਗੱਲ ਤੂੰ ਆਖੇ, ਜੇ ਭਰਜਾਈ ਕਵੇ ਨਾ, ਉਹਦੇ ਮੂੰਹੋਂ ਪ੍ਰੀਤ ਫੱਬਦੀਆਂ ਵੀ ਆ ਤੇ ਤੇਰੇ ਮੂੰਹੋਂ ਨਹੀਂ ਫੱਬਦੀਆਂ। ਤੂੰ ਤੇ ਆਖੇ ਚੱਲ ਚੰਗਾ ਮੇਰੀ ਭੈਣ ਆਈ ਆ।
ਅੱਛਾ, ਤੁਸੀਂ ਮਿਲਣ ਹੀ ਭਰਜਾਈ ਨੂੰ ਆਏ ਤੇ ਭਰਜਾਈ ਕਿਉਂ ਕਹੂਗੀ? ਮੈਨੂੰ ਕਹਿਣਾ ਪੈਣਾ ਨਾ।
ਨਹੀਂ, ਐਵੇਂ ਨਹੀਂ ਗੁੱਸਾ ਕਰੀਦਾ। ਉਹਦੇ ਘਰ ਕੁਰਸੀ ਇੱਥੇ ਆ, ਤੈਨੂੰ ਗੱਲ ਦੱਸਾਂ, ਇੱਧਰ ਆ।
ਤੇ ਮੈਂ ਗੱਲ ਨਹੀਂ ਤੁਹਾਡੀ ਸੁਣਨੀ ਕੋਈ, ਮੈਂ ਤਾਂ ਫੋਨ ਲਾਉਣ ਲੱਗੀ।
ਪ੍ਰੀਤ, ਤੈਨੂੰ ਸੁਣਦਾ ਨੀ ਮੈਂ ਕਰੀ ਕੀ ਕਿਹਾ ਵਾ? ਇੱਧਰ ਕਰ ਕੁਰਸੀ, ਗੱਲ ਸੁਣ।
ਤੇ ਗੱਲ ਕਰਨੀ ਇੱਥੇ ਹੀ ਕਰ ਕਰ ਦੋ ਨਾ, ਕੰਨ ਨਾਲ ਸੁਣਨੀ ਮੈਂ, ਮੂੰਹ ਨਾਲ ਥੋੜੀ ਸੁਣਨੀ ਆ।
ਨਹੀਂ, ਸਿਆਣੇ ਆਂਦੇ ਕੰਨਾਂ ਦੇ ਵੀ ਕੰਨ ਹੁੰਦੇ ਆ। ਗੱਲ ਕੋਈ ਹੋ ਪੜਦਾ ਦੀ ਪੜਦੇ ਵਾਲੀ ਆਪਣੀ ਭੈਣਾਂ ਭੈਣਾਂ ਦੀ। ਨੇੜੇ ਕਰ ਕੁਰਸੀ, ਤੈਨੂੰ ਗੱਲ ਦੱਸਾਂ ਇੱਕ।
ਹੁਣ ਤੁਸੀਂ ਮੈਨੂੰ ਕੀ ਲੈਕਚਰ ਸੁਣਾਉਣਾ? ਉਹੀ ਸੁਣਾਉਣਾ ਹੋਣਾ ਵਿਆਹ ਵਾਲਾ, ਵਿਆਹ ਕਰਾ ਲਾ, ਉੱਥੇ ਹੀ ਮੁੰਡਾ, ਉੱਥੇ ਹੀ ਮੁੰਡਾ, ਬਸ ਇਹੋ ਤੁਹਾਡੀਆਂ ਗੱਲਾਂ, ਹੋਰ ਕੋਈ ਚੱਜ ਦੀ ਗੱਲ ਥੋੜੀ ਤੁਹਾਨੂੰ ਕੋਈ ਆਉਣੀ।
ਛੱਡ ਦੇ ਫੋਨ ਦਾ ਖਹਿੜਾ, ਇੰਨਾ ਫੋਨ ਨਹੀਂ ਫੜੀਦਾ। ਕੀ ਬੜਬੜ ਕਰੀ ਜਾਂਦੀ ਬੈਠੀ ਇੱਥੇ?
ਕੁਛ ਨਹੀਂ, ਕੁਛ ਨਹੀਂ, ਦੱਸੋ ਦੱਸ ਕੀ ਕਹਿਣਾ, ਛੇਤੀ ਦੱਸਿਓ ਮੈਨੂੰ, ਟਾ- ਮੇਰੇ ਕੋਲ ਟਾਈਮ ਨਹੀਂ ਹੈਗਾ ਇੰਨਾ।
ਮੇਰੀ ਗੱਲ ਸੁਣ, ਭਾਜੀ ਤੇਰਾ ਰਿਸ਼ਤਾ ਕਰਾਉਂਦਾ ਤੇਰਾ ਤੇਰਾ ਨਾ ਰਿਸ਼ਤਾ ਕਰਾਉਂਦਾ ਸੀ।
ਲੈ, ਮੈਨੂੰ ਪਹਿਲਾਂ ਪਤਾ ਸੀ।
ਉਹਨੇ ਮੈਨੂੰ ਚੇਚਾ ਘਲਾਇਆ ਵੀ ਜਾ ਪ੍ਰੀਤ ਨੂੰ ਪੁੱਛ ਕੇ ਆ, ਵੇਲਾ ਸਾਡੀ ਨੀ ਲਾਜ ਪੱਤ ਰੱਖਣੀ, ਉਹਦੀ ਰੱਖ ਲਾ, ਉਹ ਅਗਲਾ ਕੀ ਸੋਚੂਗਾ।
ਦੀਦੀ, ਮੈਨੂੰ ਪਹਿਲਾਂ ਪਤਾ ਸੀ ਕਿ ਤੁਸੀਂ ਇਹੋ ਗੱਲ, ਹੋਰ ਤੁਹਾਨੂੰ ਕੋਈ ਗੱਲ ਆਉਂਦੀ ਨਹੀਂ, ਬਸ ਇਹੋ ਦੋ ਚਾਰ ਗੱਲਾਂ ਵਾਂ। ਉੱਥੇ ਮੁੰਡਾ ਹੀ ਆਹ ਕਰਦਾ ਹੀ, ਉਹ ਕਰਦਾ ਹੀ, ਉਹ ਕਰਾਉਂਦਾ ਰਿਸ਼ਤਾ, ਬਸ ਆਹੋ ਗੱਲਾਂ ਤੁਹਾਡੇ ਕੋਲ। ਹੋਰ ਕੋਈ ਚੱਜ ਦੀ ਗੱਲ ਕਰਨੀ ਤੇ ਕਰੋ, ਨਹੀਂ ਤੇ ਮੈਂ ਜਾਵਾਂ ਅੰਦਰ।
ਲੈ ਲੈ।
ਆ ਬੇਕਾਰ ਗੱਲਾਂ ਸੁਣਨੀ ਮੈਂ ਤੁਹਾਡੀਆਂ ਇੱਥੇ ਆਈ। ਮੈਂ ਤੇ ਆਖਿਆ ਚੱਲ ਧੁੱਪ ਸੇਕਦੀ, ਮੈਨੂੰ ਕੀ ਪਤਾ ਆਣ ਕੇ ਫੇਰ ਬਾਹਰ ਬੈਠੀ ਹੋਏ।
ਪ੍ਰੀਤ, ਮੇਰਾ ਤੇ ਕਈ ਵਾਰੀ ਜੀ ਕਰਦਾ ਵਾ ਤੇਰੇ ਮੂੰਹ ਤੇ ਚਪੇੜ ਮਾਰਾਂ, ਜਿੱਦਾਂ ਤੂੰ ਬੋਲਦੀ ਹੈ। ਤੈਨੂੰ ਬੋਲਣ ਦਾ ਤਰੀਕਾ ਭੁੱਲਿਆ ਹੋਇਆ ਹੈ। ਹੱਦ ਕਰੀ ਜਾਨੀ। ਸਗੋਂ ਤੇਰਾ ਜਿੰਨਾ ਲਿਹਾਜ਼ ਕਰਦੀ, ਨਾ ਤੂੰ ਭਾਬੀ ਦਾ ਲਿਹਾਜ਼ ਕਰਦੀ, ਨਾ ਤੂੰ ਮੇਰਾ ਕਰਦੀ। ਕਿੰਨਾ ਤੂੰ ਵਿਗੜੀ ਪਈ ਐ। ਇੱਕ ਅੱਗ ਲੱਗਣਾ ਤੈਨੂੰ ਫੋਨ ਟਾਈਮ ਨਾਲ ਵੀਰ ਨੇ ਲੈ ਕੇ ਤੇ ਦੇ ਦਿੱਤਾ। ਇੱਕ ਦੇ ਦੇਣਾ ਚੌਵੀ ਘੰਟੇ ਲੱਗੀ ਧੀ ਪੁੱਤ ਕਿਤੇ ਕੁਵਾਰਾ ਧੀ ਪੁੱਤ ਫੋਨ ਤੇ ਤਾਂ ਇੰਨਾ ਊਂ ਹੀ ਨਹੀਂ ਚੰਗਾ ਲੱਗਦਾ। ਲੋਕੀ ਵੇਖਣ ਵਾਲੇ ਛੱਤੀ ਛੱਤੀ ਗੱਲਾਂ ਬਣਾਉਂਦੇ ਆ।
ਤੁਹਾਨੂੰ ਚਲਾਉਣਾ ਨਹੀਂ ਆਉਂਦਾ ਨਾ, ਤਾਂ ਕਰਕੇ ਤੁਹਾਨੂੰ ਖਿੱਚ ਚੜ੍ਹਦੀ।
ਮੇਰੇ ਮੇਰੇ ਕੋਲ ਵੀ ਹੈਗਾ ਫੋਨ, ਚਲਾਉਣਾ ਨਹੀਂ ਆਉਂਦਾ ਇੱਥੇ। ਮੈਂ ਤੇ ਯਾਨੀ ਗੱਲਾਂ ਕਰਾਉਂਗੀ, ਪਰ ਮੈਂ ਤੇਰੇ ਵਾਂਗੂ ਨਹੀਂ ਚੌਵੀ ਘੰਟੇ ਹੱਥ 'ਚ ਫੜ ਕੇ ਤੇ ਉਹਦੀ ਟੁੱਚ ਟੁੱਚ ਕਰਾਉਂਦੇ ਫਿਰ ਕਿਸੇ ਦੀ ਗੱਲ ਹੀ ਨਹੀਂ ਸੁਣਨੀ, ਤੇ ਜੇ ਕੋਈ ਮੱਤ ਦੀ ਗੱਲ ਦਓ ਤਾਂ ਉਹਦੇ ਗਲ ਪੈ ਜਾਣਾ ਅੱਗੋਂ।
ਤੇ ਚਲਾ ਲਓ, ਉਹਨੂੰ ਕੱਢ ਲਓ ਪਰਸ ਚੋਂ। ਤੁਹਾਨੂੰ ਉਦਾਂ ਨਹੀਂ ਗੱਲਾਂ ਤੋਂ ਟਾਈਮ ਮਿਲਦਾ ਨਾ ਫੋਨ ਚਲਾਉਣਾ ਤੁਹਾਨੂੰ।
ਜਾ ਭਾਬੀ ਚਾਹ ਲੈ ਆ, ਪ੍ਰੀਤ ਦੀ ਵੀ ਲਈ ਆਈ, ਸਾਡੇ ਦੋਵਾਂ ਦੀ ਲੈ ਆਵੀਂ।
ਮੈਂ ਨਹੀਂ ਪੀਣੀ ਭਾਬੀ ਦੇ ਹੱਥ ਦੀ ਚਾਹ।
ਆਇਆ ਪ੍ਰੀਤ, ਭੈਣ ਦੇ ਲਾਗੇ ਪੀ ਲਾ ਦੋਵਾਂ ਦੀ, ਕਿਉਂ ਨਹੀਂ ਭਾਬੀ ਦੇ ਹੱਥ ਦੀ ਪੀਣੀ? ਦੋਵੇਂ ਭੈਣਾਂ ਭੈਣਾਂ ਬਹਿ ਕੇ ਤੇ ਪੀਣੀਆਂ ਇੱਥੇ।
ਤੁਸੀਂ ਬਣਾਈ ਤੇ ਆਪਣੇ ਵਾਸਤੇ ਹੋਣੀ ਆ ਕਿ ਨਾਲ ਦੋਵੇਂ ਜਣੀਆਂ ਬਵਾਂਗੇ, ਚੁਗਲੀਆਂ ਕਰਾਂਗੇ ਇੱਧਰ ਦੀਆਂ ਉੱਧਰ ਦੀਆਂ, ਖਾਸ ਕਰਕੇ ਮੇਰੀਆਂ। ਮੈਂ ਚੱਲ ਜਾਂਦੀ ਹਾਂ ਤੇ ਤੁਸੀਂ ਕਰ ਲਓ, ਮੈਂ ਧੁੱਪ ਸੇਕਣ ਆਈ ਹਾਂ ਦੋ ਮਿੰਟ।
ਪ੍ਰੀਤ, ਮੈਂ ਤੈਨੂੰ ਆਵਾਜ਼ ਮਾਰੀ, ਆਵਾਜ਼ ਮਾਰ ਕੇ ਤੈਨੂੰ ਮੈਂ ਕੋਲ ਬਹਾਇਆ, ਤੇ ਜੇ ਮੈਂ ਚੁਗਲੀਆਂ ਹੀ ਕਰਨੀਆਂ ਹੁੰਦੀਆਂ ਤੇ ਤੂੰ ਤੇ ਫਿਰ ਉੱਥੇ ਬਹਿ ਹੀ ਗਈ ਸੀ। ਮੈਂ ਕੀ ਕਰਨ ਨੂੰ ਸੀ ਤੈਨੂੰ ਕੋਲ ਸੱਦਣਾ ਸੀਗਾ? ਕਿਉਂ ਤੇਰਾ ਦਿਮਾਗ ਖਰਾਬ ਹੋਇਆ ਰਹਿੰਦਾ ਵਾ, ਦੱਸੀ ਪਹਿਲਾਂ ਮੈਨੂੰ।
ਕੁਛ ਨਹੀਂ, ਮੈਂ ਨਾ ਫਰੈਂਡ ਘਰ,
ਤੂੰ ਇੱਕ ਮੇਰੀ ਗੱਲ ਸੁਣ ਲੈ, ਫਰੈਂਡ ਫਰੁੰਡ ਦੀ ਤੈਨੂੰ ਮੈਂ ਕਹਿਣ ਤੋਂ ਪਹਿਲਾਂ ਹੀ ਕਹਿ ਦਿੰਦੀ, ਉਹਨਾਂ ਦੇ ਘਰ ਜਾਣਾ ਬੰਦ ਕਰ ਦੇ। ਤੈਨੂੰ ਮੈਂ ਦੱਸਾਂ, ਹੁਣ ਤਾਂ ਤੇਰੇ ਨਾਲ ਪਿਆਰ ਨਾਲ ਪੇਸ਼ ਆਉਂਦੇ ਆ, ਤੇ ਮੁੜ ਕੇ ਦੂਜੀ ਤਰ੍ਹਾਂ ਤੂੰ ਆਪੇ ਹਟ ਜਾਏਂਗੀ।
ਮੈਂ ਉੱਧਰ ਜਾਣਾ ਨਹੀਂ ਬੰਦ ਕਰਨਾ ਬਸ, ਉੱਧਰ ਮੈਂ ਜਾਊਂਗੀ ਕਿਉਂਕਿ ਇੱਧਰ ਮੇਰੇ ਨਾਲ ਕੋਈ ਗੱਲ ਨਹੀਂ ਕਰਦਾ, ਭਾਬੀ ਆ ਉਹ ਵੀ ਮੇਰੇ ਨਾਲ ਗੱਲ ਨਹੀਂ ਕਰਦੇ ਸਹੀ ਤਰੀਕੇ ਨਾਲ, ਤੁਸੀਂ ਹੋ, ਤੁਹਾਨੂੰ ਬਸ ਇੱਕ ਗੱਲ ਤੋਂ ਸਿਵਾ ਕੋਈ ਗੱਲ ਨਹੀਂ ਆਉਂਦੀ।
ਉਧਰ ਜਾਣਾ ਕਿਉਂ ਨਹੀਂ? ਲੈ ਐਵੇਂ ਤੂੰ ਜਾਏਂਗੀ ਉਧਰ? ਤੇ ਜਿਹੜੇ ਹੁਣ ਜਿਹੜੇ ਕ- ਵੇਖ, ਜਿਹੜੇ ਕੰਮ ਦਾ ਹੁਣ ਟਾਈਮ ਆ, ਮੈਂ ਉਹੀ ਗੱਲ ਕਰਨੀ, ਮੈਂ ਦੂਜੀ ਕਿੱਥੋਂ ਕਰ ਦੂੰਗੀ? ਤੇ ਵਿਆਹ ਦੀ ਤੇ ਵਿਆਹ ਦੀ ਉਮਰ ਤੇ ਵਿਆਹ ਦੀ ਗੱਲ ਕਰਨੀ ਆ, ਹੁਣ ਕਿੱਥੋਂ ਕਰਦਾ? ਜਾਂ ਤਾਂ ਹੋਵੇ ਤੂੰ ਪੜ੍ਹਦੀ ਹੋਵੇ, ਫਿਰ ਤਾਂ ਮੈਂ ਆਖਾਂ ਵੀ ਕੋਈ ਕੋਰਸ ਕਰਦੀ ਆ, ਪੜ੍ਹਦੀ ਆ, ਤੇ ਚੱਲ ਇਹਦਾ ਹਜੇ ਨਹੀਂ ਕਰਨਾ। ਐਦਾਂ ਵਿਹਲੀ ਤੂੰ ਬੈਠੀ, ਨਾ ਕੋਈ ਪੜ੍ਹੇ, ਨਾ ਡੱਕਾ, ਨਾ ਭੰਨੇ, ਨਾ ਕੋਈ ਸਿਲਾਈ, ਨਾ ਕਢਾਈ, ਤੇ ਵਿਆਹ ਹੀ ਕਰਨਾ, ਹੋਰ ਉੱਥੇ ਕੀ ਕਰਨਾ ਵਾ?
ਜਦੋਂ ਮੇਰਾ ਜੀ ਕਰੇਗਾ ਮੈਂ ਆਪੇ ਕਰਾ ਲੂੰਗੀ, ਠੀਕ ਆ?
ਲੈ ਆਪੇ ਤਾਂ ਕਿੱਦਾਂ ਕਰਾ ਲਏਗੀ? ਹੁਣ ਬੈਠੀ ਤੇ ਹੈਗੀ ਆ, ਇਹਦੇ ਨਾਲ ਗਿਫਟ ਦੀ ਗੱਲ ਹੀ ਕਰਾਂ, ਭਲਾ ਕੀ ਕਹਿੰਦੀ ਹੈ, ਦੱਸਦੀ ਕਿ ਨਹੀਂ ਦੱਸਦੀ? ਹੈ ਪ੍ਰੀਤ, ਮੈਂ ਨਾ ਮੈਨੂੰ ਮੈਂ ਗੱਲ ਜੀ ਸੁਣੀ, ਮੈਂ ਨਾ ਮੈਨੂੰ ਵਿਆਹ ਆਇਆ ਵਾ ਤੇ ਆਂਹਦੇ ਤੇਰੀ ਅਹ ਸਹੇਲੀ ਨੇ ਗਿਫਟ ਦਿੱਤਾ ਤੈਨੂੰ।
ਹਾਂਜੀ, ਅੱਛਾ, ਭਾਬੀ ਨੇ ਤੁਹਾਨੂੰ ਵੀ ਦੱਸਤਾ?
ਲੈ ਉਹ ਦੱਸਿਆ ਨਹੀਂ ਆ, ਮੈਂ ਉਹਦੇ ਕੋਲ ਮੰਗਿਆ ਸੀ ਸਮਾਨ ਜਿਹਾ ਕੋਈ, ਤੇ ਉਹ ਆਂਦੀ ਸੀ ਵੀ ਦੀਦੀ ਮੇਰਾ ਤੇ ਹੈ ਨਹੀਂਗਾ, ਤੇ ਪ੍ਰੀਤ ਨੂੰ ਉਹਦੀ ਸਹੇਲੀ ਨੇ ਬੜੀ ਸੋਹਣੀ ਚੇਨ ਦਿੱਤੀ, ਗਿਫਟ ਕੀਤੀ ਹੈ, ਤੇ ਤੂੰ ਉਹਨੂੰ ਪੁੱਛ ਲੈ। ਮੈਂ ਤਾਂ ਤਾਂ ਪੁੱਛਿਆ ਤੈਨੂੰ, ਉਦਾਂ ਉਹਨੇ ਚੇਚਾ ਨਹੀਂ ਮੈਨੂੰ ਦੱਸਿਆ ਵੀ ਤੈਨੂੰ ਉਹਨੇ ਗਿਫਟ ਦਿੱਤਾ ਕੋਈ।
ਤੇ ਸਾਫ਼ ਸਾਫ਼ ਕਹਿ ਦੋ ਨਾ ਦੱਸਤਾ ਤੇ ਪਤਾ ਤੇ ਮੈਨੂੰ ਲੱਗ ਗਿਆ ਦੱਸਤਾ।
ਵਿਖਾ ਹਾਂ। ਲੈ ਓਹੋ, ਤੈਨੂੰ ਦੱਸਿਆ ਗੱਲਾਂ ਗੱਲਾਂ 'ਚ ਹੀ ਗੱਲ ਕੀਤੀ ਉਹਨੇ, ਡਾਇਰੈਕਟਰੀ 'ਚ ਸਿੱਧਾ ਥੋੜੀ ਇੱਕਦਮ ਦੱਸਿਆ ਵੀ ਤੈਨੂੰ ਕੋਈ ਚੀਜ਼ ਦਿੱਤੀ।
ਪਾਗਲ ਥੋੜੀ ਮੈਂ ਤੂੰ।
ਲਿਆ ਕੇ ਵਿਖਾ ਹਾਂ ਚੈਨੀ ਕਿੱਦਾਂ ਦੀ ਆ।
ਨਹੀਂ, ਮੈਂ ਨਹੀਂ ਵਿਖਾਣੀ, ਤੁਹਾਨੂੰ ਭਾਬੀ ਨੇ ਦੱਸ ਹੀ ਦਿੱਤਾ ਹੋਣਾ ਕਿਹੋ ਜੀ। ਤੁਹਾਡਾ ਕੀ ਇਰਾਦਾ ਵਾ? ਉਹ ਗੋਲਡ ਦੀ ਚੈਨ ਆ, ਮੈਂ ਜਣੇ ਖਾਣੇ ਨੂੰ ਥੋੜੀ ਵਿਖਾਉਂਦੀ ਫਿਰਨਾ।
ਲੈ ਤੇ ਗੋਲਡ ਦੀ ਚੈਨ ਵਿਖਾ ਤਾਂ ਦੇ ਮੈਨੂੰ ਮੈਨੂੰ ਮੈਂ ਭੈਣ ਆ, ਮੈਂ ਕਿਤੇ ਖਾ ਤਾਂ ਨਹੀਂ ਚੱਲੀਗੀ। ਜਾ ਲਿਆ ਵਿਖਾ ਮੈਨੂੰ ਚੇਨ, ਉੱਠ ਜਾ।
ਮੈਨੂੰ ਲੱਗਦਾ ਇਹਨਾਂ ਨੇ ਇੱਥੇ ਬਹਿਣ ਨਹੀਂ ਦੇਣਾ, ਜਾਣਾ ਹੀ ਪੈਣਾ ਹੁਣ।
ਚੇਨ ਲਿਆਵੀਂ ਚੰਗਾ।
ਚੰਗਾ।
ਹਾਂ, ਲੈ ਕੇ ਆ ਛੇਤੀ। ਐਂ ਕਰਦੀ ਆ, ਕੀ ਪਤਾ ਉਹ ਚੇਨ ਦੇ ਵਿੱਚ।
ਦਸ ਭਾਂਡੇ ਵੀ ਸਾਰੇ ਮਾਂਜਣ ਵਾਲੇ। ਪਹਿਲਾਂ ਐਂ ਕਰਦੀ ਹਾਂ, ਭਾਂਡਿਆਂ ਦੇ ਤੇ ਬਾਅਦ ਚ ਆਉਂਗੀ, ਪਹਿਲਾਂ ਦੀਦੀ ਦੀ ਚਾਹ ਬਣਾਵਾਂ, ਇਹਨਾਂ ਨੂੰ ਚਾਹ ਦੇ ਕੇ ਆਵਾਂ। ਨਾਲੇ ਜਿਹੜਾ ਮੇਰਾ ਕੰਮ ਆ, ਨਾਲ ਲੱਗਦੇ ਸੀ ਹੁਣੇ ਦੇ ਆਉਂਦੀ, ਕੋਲ ਬੈਠੀ ਆ ਦੀਦੀ ਦੇ। ਹਮ। ਮੈਂ ਕਰਦੀ ਹਾਂ, ਤੂੰ ਚਾਹ ਪਾ ਲਈ। ਮੈਂ ਕਰਦੀ ਹਾਂ। ਇਹ ਕਿੱਦਾਂ ਪਤਾ ਲੱਗੂਗਾ ਵੀ ਉਹਨੇ ਕੱਪ ਕਿਹੜਾ ਫੜਨਾ ਜੇ ਦੀਦੀ ਨੇ ਆਹ ਪੀ ਲਿਆ ਤਾਂ? ਮੈਂ ਕਰਦੀ ਹਾਂ, ਦੀਦੀ ਨੂੰ ਥੋੜਾ ਜਿਹਾ ਸੈਂਤ ਮਾਰ ਕੇ ਸਮਝਾ ਦੂੰ, ਮੈਨੂੰ ਆਪ ਨੂੰ ਨਾ ਖਿਆਲ ਭੁੱਲ ਜੇ, ਇੰਨਾ ਮਹਿੰਗਾ ਸਮਾਨ ਵੀ ਹੈ। ਮੈਂ ਕਰਦੀ ਹਾਂ, ਇਹਦੀ ਚਾਹ ਵਿੱਚ ਪਾ ਲਾਂ। ਆਉਂਦੀ ਨਹੀਂ ਬਾਹਰੋਂ ਤੇ। ਅੱਜ ਪੀ ਲਵੇ ਸਹੀ, ਉਹ ਵੀ ਏਡੀ ਦੂਰੋਂ ਆਈ, ਖੇਚਲ ਕਰਕੇ। ਅੱਛਾ ਆਹ ਉਹਦਾ ਵਾ ਦੀਦੀ ਜੇ ਇੰਨਾ ਕਿਤੇ ਭੁੱਲ ਜੇ, ਦੀਦੀ ਨੂੰ ਨਾ ਫੜਾਦਾ।
ਸਮਝਿਆ ਕਰ ਪ੍ਰੀਤ, ਨਹੀਂ ਏਦਾਂ ਬਾਹੂ ਗੁਜ਼ਾਰੇ ਹੋਣੇ ਜਿੱਦਾਂ ਦੇ ਕੰਮ ਤੂੰ ਕਰਦੀ ਆ।
ਆ ਲਓ ਦੀਦੀ ਚਾਹ।
ਫੜਾ ਦੇ ਪ੍ਰੀਤ ਨੂੰ ਵੀ।
ਮੈਂ ਨਹੀਂ ਪੀਣੀ ਦੀਦੀ ਚਾਹ।
ਆ ਲਓ, ਤੁਸੀਂ ਫੜਾ ਦਿਓ ਦੀਦੀ।
ਹਾਏ ਹਾਏ ਪ੍ਰੀਤ ਪੀ ਲਾ। ਲੈ ਪਾ ਪੀ ਲਾ ਮੇਰੀ ਭੈਣ, ਵੇਲਾ ਚਾਹੇ ਕਿਤੇ ਚੇਚਾ ਬਣਾ ਕੇ ਲਿਆਈ, ਐਵੇਂ ਨਹੀਂ ਕਰੀਦਾ, ਪੀ ਲਾ। ਭਰਜਾਈ ਮਾਵਾਂ ਵਰਗੀ ਹੁੰਦੀ ਤੇ ਤੂੰ ਦੱਸ ਕੀ ਇਹਦੇ ਨਾਲ ਐਵੇਂ ਈਰਖਾ ਜੀ ਕਰਦੀ ਰਹੀ। ਫੜ ਚਾਹ।
ਮੈਂ ਨਹੀਂ ਪੀਣੀ ਚਾਹ, ਮੈਂ ਉੱਧਰ ਚੱਲੀ ਆਂ, ਆਪਣੀ ਫਰੈਂਡ ਉੱਧਰੋਂ ਪੀ ਆਉਂਗੀ, ਮੈਨੂੰ ਨਹੀਂ ਚਾਹ ਚੰਗੀ ਲੱਗਦੀ ਇਹਨਾਂ ਦੀ।
ਪੀ ਲਾ ਪ੍ਰੀਤ।
ਪ੍ਰੀਤ ਪੀ ਲਾ ਤਾਂ ਮੈਂ ਭੈਣ ਨਾਲ ਚਾਹ ਵੀ ਨੀ ਬਹਿ ਕੇ ਪੀਣੀ ਦੱਸ ਹੈ? ਭੈਣਾਂ ਭੈਣਾਂ ਦਾ ਤਾਂ ਪਿਆਰ ਹੀ ਬੜਾ ਹੁੰਦਾ।
ਉਹ ਤਾਂ ਏਡੀ ਦੂਰੋਂ ਚੇਚਾ ਮਨਾਉਣ ਆਈ ਆ ਵੀ ਮੈਂ ਗੁੱਸੇ ਹੋ ਕੇ ਗਈ, ਚੇਚਾ ਮਿਲਣ ਆਈ ਆ।
ਆਹੋ ਪੀ ਲਾ, ਡੋਲਣਾ ਚਾਹੇ ਪੀ ਲਾ।
ਤੇ ਪੀਣ ਲੱਗੀ ਚਾਹ ਪੁੜੀ ਸਾਰੀ ਪਾ ਦੇਣੀ ਸੀ।
ਹਾਂ, ਮੈਂ ਪਾ ਲਈ ਆ, ਲੈ ਆਈ। ਸਾਰੀ ਪਾਤੀ, ਇੱਕ ਕੁੱਟੀ ਪਾਤੀ, ਇੱਕ ਰਾਤ ਨੂੰ ਦੇ।
ਚੱਲ ਠੀਕ, ਇੱਕ ਰਾਤ ਨੂੰ ਮੈਂ ਏਦਾਂ ਲੱਲੇ ਪਾਪੇ ਲਾ ਕੇ ਮੈਂ ਰਾਤ ਨੂੰ ਵੀ ਖਵਾ ਦੇਣੀ। ਪੀ ਲਾ ਪ੍ਰੀਤ, ਚਾਹ ਪੀ ਲਾ।
ਕਿਸੇ ਕੰਮ ਦੀ ਨਹੀਂ ਚਾਹ ਬਣਾਈ।
ਨਹੀਂ ਨਹੀਂ ਬਾਊ, ਚਾਹ ਸਵਾਦ ਆ, ਪੀ ਲਾ। ਨਹੀਂ ਏਦਾਂ ਕਰੀਦਾ ਗਾ, ਚਾਹ ਖਾਣ ਵਿੱਚ ਕਿ ਨਹੀਂ ਨਿੰਦੀ ਦਾ ਹੁੰਦਾ ਵੀ ਆਹ ਚੰਗਾ ਨੀ ਕਿਉਂ ਨਹੀਂ।
ਇੰਨਾ ਤੂੰ ਦੋਵਾਂ ਦੀਆਂ ਚਾਹਾਂ ਚੰਗੀਆਂ ਲੱਗਦੀਆਂ ਤੇ ਕੀ ਕਰਕੇ ਤੇ ਗਲਮ ਲਾਈ ਮੈਂ ਨਾਲ ਭਰਜਾਈ ਵੀ ਬਣੀ।
ਸ਼ੁਕਰ ਕਰ, ਸ਼ੁਕਰ ਕਰ ਪੀ ਲੱਗ ਪਈ।
ਮੈਂ ਕਰਦੀ ਆ ਹੁਣ, ਉੱਤੋਂ ਬੱਦਲ ਵੀ ਹੋ ਗਿਆ, ਵੇਖ ਕਿੰਨਾ ਝੱਟ ਹੈ, ਤੇ ਮੈਂ ਕਰਦੀ ਆ ਨਾਲ।
ਹਾਂ ਪ੍ਰੀਤ, ਵਿਖਾਈ ਨਹੀਂ ਮੈਨੂੰ ਚੇਨ, ਮੈਂ ਤੈਨੂੰ ਆਖਣ ਡਈ ਮੈਨੂੰ ਵਿਖਾਵੀਂ ਕਿਹੜੀ ਦਿੱਤੀ ਆ।
ਮੈਂ ਸਾਂਭਤੀ, ਅੰਦਰ ਰੱਖੀ ਹੋਈ ਹੈ।
ਜਾਂ ਮੇਰੀ ਭੈਣ ਬਣ ਕੇ ਵਿਖਾ ਦੇ ਮੈਨੂੰ, ਵਿਆਹ ਆਇਆ ਵਾ।
ਨਾਲੇ ਪ੍ਰੀਤ, ਤੇ ਮੈਂ ਮਟਰ ਪਨੀਰ ਬਣਾਣਾ, ਮਟਰ ਪਨੀਰ ਖਾ ਲੇਗੀ?
ਅੱਗੇ ਮੈਨੂੰ ਪੁੱਛ ਕੇ ਬਣਾਉਂਦੇ ਹੁੰਦੇ ਸਬਜ਼ੀ?
ਲੈ ਮੈਂ ਕਹਿੰਦਾ ਰਸਤੇ ਦੀਦੀ ਆਈ ਵੱਡੀ ਤੇ ਮੈਂ ਦੋਵਾਂ ਵਾਸਤੇ ਮਟਰ ਪਨੀਰ, ਤੈਨੂੰ ਵੀ ਪਸੰਦ ਆ। ਲੈ ਦੱਸ, ਤੈਨੂੰ ਅੱਗੇ ਪੁੱਛਦੀ ਨੀ ਗੀ, ਮੈਂ ਤਾਂ ਤੈਨੂੰ ਪੁੱਛਦੀ ਰਹਿੰਦੀ ਕਿ ਤੈਨੂੰ ਖਰੇ ਕਿਉਂ ਨਹੀਂ ਚੰਗੀਆਂ ਲੱਗਦੀਆਂ।
ਪ੍ਰੀਤ, ਐਵੇਂ ਨਹੀਂ ਬੋਲੀਦਾ, ਕਿੰਨੇ ਪਿਆਰ ਨਾਲ ਤੈਨੂੰ ਪੁੱਛਣ ਡਈ, ਐਵੇਂ ਨਹੀਂ ਬੋਲੀਦਾ, ਸਿਆਣੇ ਬਣੀਦਾ ਵਾ।
ਤੇ ਬਣਾ ਲਓ ਜੋ ਦਿਲ ਕਰਦਾ ਏ। ਪੁੱਛਣ ਤੇ ਤੁਹਾਨੂੰ ਦੇ, ਤੁਸੀਂ ਦੱਸ ਦਿਓ ਨਾ ਕੀ ਬਣਾਉਣਾ ਏ, ਪੁੱਛਣ ਤੇ ਤੁਹਾਨੂੰ ਦੇ ਹੋ।
ਚੱਲ ਇਹਨੇ ਖਾ ਲੈਣਾ ਉਹਨੇ। ਨਹੀਂ ਚੱਲ ਕੋਈ ਨਹੀਂ, ਨਹੀਂ ਮਟਰ ਪਨੀਰ ਖਾ ਲਿਆ, ਸ਼ੌਕੀਨ ਮਟਰ ਪਨੀਰ ਦੀ ਬਣਾ ਲਾ ਭਾਬੀ, ਉਹੀ ਬਣਾ ਲਾ।
ਹਾਂ ਚੱਲ ਮੈਂ ਮਟਰ ਪਨੀਰ ਬਣਾ ਲੈਣੀ ਵਧੀਆ। ਹਾਂ
ਤੇ ਜਾ ਮੇਰੀ ਭੈਣ ਮੈਨੂੰ ਚੇਨ ਤੇ ਲਿਆ, ਮੇਰਾ ਵਿਆਹ ਆਇਆ, ਮੈਨੂੰ ਵਿਆਹ ਵੇਖ ਲੂੰਗੀ, ਗਲ ਚ ਪਾ ਲੂੰਗੀ, ਜਾ ਲਿਆ ਕੇ ਤੇ ਵਿਖਾ।
ਜੇ ਮੇਰੀ ਫਰੈਂਡ ਨਾ ਦਿੰਦੀ ਤੇ ਫਿਰ ਕਿੱਥੋਂ ਵਿਆਹ ਵੇਖਣਾ ਸੀ ਤੁਸੀਂ?
ਫਿਰ ਜਾ ਕੇ ਫਿਰ ਗੁਜ਼ਾਰਾ ਕਰ ਲੈਂਦੇ, ਹੁਣ ਤੇ ਹੈਗੀ ਆ, ਜਾ ਲਿਆ,
ਉਹ ਜਿਹੇ ਦੱਸਣ ਵਾਲੇ ਦਵਾ ਦਵਾ ਕੰਨ 'ਚ ਵਾਲਾ ਪਾਤਾ ਕਿ ਚੈਨ ਮਿਲੀ।
ਜਾ ਲਿਆ।
ਲੈ ਪ੍ਰੀਤ, ਮੈਨੂੰ ਵਧੀਆ ਲੱਗੀ, ਸੋਹਣੀ ਲੱਗੀ ਤੇ ਦੀਦੀ ਗੱਲ ਕਰਨ ਦੀ ਮੈਂ ਤਾਂ ਕਹਿ ਤਾ।
ਹੁਣ ਮੈਂ ਏਦਾਂ ਹੀ ਇਹਦੇ ਕੋਲੋਂ ਨਾ ਚੇਨ ਲੈ ਜਾਣੀ ਬਹਾਨੇ ਨਾਲ, ਮੈਂ ਹਾਂ ਮੈਂ ਸੁੱਟ ਦੇਣੀ ਆ ਇਹ, ਮੈਂ ਨਹੀਂ ਇਹਨੂੰ ਚੇਨ ਦੇਣੀ ਹੈਗੀ।
ਇਹ ਗੱਲ ਚ ਨਹੀਂ ਪਾਉਣ ਦੇਣੀ। ਹਾਂ ਜਾਂ ਐਵੇਂ ਦੀ ਲੈ ਕੇ ਚੈਨ, ਇਵੇਂ ਦੀ ਸੇਮ ਦੁਕਾਨ ਤੋਂ ਲੈ ਲਈ ਆ, ਮਿਲਦੀਆਂ ਫਿਰਦੀਆਂ ਹੈ।
ਮੇਲ ਤੇ ਗਿਆ ਵਾ, ਇਹਨੂੰ ਗੋਲਡ ਦੀ ਚੈਨ ਦੇਣ ਲੱਗੀ ਆ, ਇਹ ਤੇ ਪਖੰਡ ਕਰਦੀ ਆ।
ਆਹੋ ਨਹੀਂ ਨਹੀਂ ਗੋਲਡ ਦੀ ਥੋੜੀ ਆ, ਇਹਨਾਂ ਕੁਛ ਕੀਤਾ ਗਲ ਚ ਪਵਾਇਆ ਹੋਣਾ ਦੇ ਤੇਰੇ ਦੀ ਜੋ ਕੁਛ ਬੰਨੀ ਹੋਈ ਆ।
ਤੇ ਇਸੇ ਪੁੜੀ ਨਾਲ ਹੀ ਇਸੇ ਪੁੜੀ ਨਾਲ ਹੀ ਇਹਨੂੰ ਫਰਕ ਪੈ ਜਾਣਾ, ਵੇਖੀ ਜਾਈ ਸ਼ਾਮਾਂ ਤਾਈਂ।
ਸਾਰੇ ਟੱਬਰ ਨੂੰ ਪਹਿਲਾਂ ਤੇ ਮੇਰੇ ਨਾਲੋਂ ਤੋੜਿਆ ਤੇ ਹੁਣ ਤੁਹਾਡੇ ਨਾਲੋਂ ਵੀ ਮੋਹ ਉਹ ਹੁੰਦੀ ਜਾਂਦੀ ਤੋੜ ਹੈ।
ਉਹ ਬੜਾ ਸਿਆਣਾ ਵਾ। ਹਾਂ,
ਉਹ ਤੇ ਜਿਵੇਂ ਸਾਰੇ ਟੱਬਰ ਨਾਲੋਂ ਤੋੜੀ ਜਾਂਦੀਆਂ, ਖਰੇ ਕੀ ਬਦਲਾ ਲੈਣਾ ਸੀ ਨਖੱਤਿਆਂ ਨੇ ਸਾਡੇ ਨਾਲ।
ਜੇ ਉਹ ਜੇ ਤੋੜਨਗੀਆਂ ਤੇ ਫੇਰ ਹੀ ਉਹਨਾਂ ਦਾ ਕੰਮ ਸੌਖਾ ਹੋਊਗਾ, ਤੇ ਜੇ ਤੋੜਨਗੀਆਂ ਤਾਂ ਕੰਮ ਕਿੱਥੋਂ ਉਹਨਾਂ ਦੇ ਸੌਖੇ ਹੋਣੇ। ਮੈਂ ਉਹਨਾਂ ਦੀਆਂ ਸਾਰੀਆਂ ਚਲਾਕੀਆਂ।
ਨਹੀਂ ਵੈਸੇ ਦੀਦੀ ਲੋਕੀ ਨਾ ਰੱਬ ਤੋਂ ਨਹੀਂ ਡਰਦੇ।
ਚੁੱਪ ਚੁੱਪ ਕਰ।
ਆ ਲੋ, ਵੇਖ ਲੋ ਤੇ ਵੇਖ ਦੋ ਮਿੰਟ 'ਚ ਤੇ ਮੈਨੂੰ ਫੜਾ ਦਿਓ।
ਹਾਂ ਨੀ ਕਿੱਡੀ ਸੋਹਣੀ ਚਾਹੀਦੀ ਹੈ ਨਾ।
ਜਿਵੇਂ ਚੈਨ ਨਹੀਂ ਕਦੀ ਵੇਖੀ ਹੁੰਦੀ।
ਵਿਆਹ ਵੇਖ ਲਓ ਤੁਸੀਂ।
ਹਾਂ ਵਿਆਹ ਮੈਂ ਪ੍ਰੀਤ ਵਿਆਹ ਵੇਖ ਕੇ ਦੇ ਦੂੰਗੀ।
ਨਹੀਂ ਨਹੀਂ, ਇੰਨਾ ਮੈਂ ਇੱਦਾਂ ਨਹੀਂ ਦੇਣੀ ਮੈਂ ਚੈਨ।
ਚੱਲ ਕੋਈ ਨਹੀਂ, ਤੇਰੀ ਵੱਡੀ ਭੈਣ ਆ ਪ੍ਰੀਤ ਹੈ, ਵਿਆਹ ਵੇਖ ਲੂਗੀ।
ਆਹੋ
ਇੰਨੇ ਤਰਸਾਂ ਦਾ ਤੁਸੀਂ ਦੇ ਦਿਓ, ਤਮਾਰੀ ਭਰੀ ਪਈ ਗਹਿਣੇ ਨਾਲ।
ਨਾ ਮੇਰੇ ਕੋ ਹੁੰਦੀ ਤਾਂ ਮੈਂ ਦੇ ਦਿੰਦੀ, ਮੇਰੇ ਕੋ ਤਾਂ ਹੈਗੀ ਨਹੀਂ।
ਅੱਛਾ, ਤੁਹਾਡੇ ਕੋਲ ਤਾਂ ਕੁਛ ਹੈ ਹੁੰਦਾ ਹੀ ਹੁੰਦਾ ਹੀ ਨਹੀਂ, ਜਦੋਂ ਪੁੱਛ ਲਓ ਉਦੋਂ ਹੈਗਾ ਹੀ ਨਹੀਂ ਕੁਛ।
ਨਹੀਂ ਸੋਹਣੀ ਬੜੀ ਆ ਤਾਂ ਵੈਸੇ ਤੇਰੀ
ਸੋਹਣੀ ਬੜੀ।
ਫੜਾਓ ਇੱਧਰ
ਨਹੀਂ ਕੋਈ ਨਹੀਂ,
ਸਹੇਲੀ ਨੇ ਸੋਹਣੀ
ਮੇਰਾ ਫੋਨ।
ਮੈਂ ਵਿਆਹ ਵੇਖ ਕੇ ਪ੍ਰੀਤ ਦੇ ਦੂੰਗੀ।
ਦਿੱਤੀ ਆ।
ਏਦਾਂ ਨਹੀਂ ਕਰੀਦਾ, ਮੈਨੂੰ ਵਿਆਹ ਵੇਖ ਲੈਂਦੇ, ਮੈਂ ਤੇਰੀ ਭੈਣ ਹੀ ਕੋਈ ਦੁਸ਼ਮਣ ਥੋੜੀ ਹੈਗੀ ਆ ਦੱਸ। ਵੇ ਆਹੋ ਕਿੱਡੀ ਸੋਹਣੀ ਕੁੜੇ ਦੀ, ਆਪਾਂ ਐਵੇਂ ਕਹਿੰਦੇ ਰਹੀ ਨਹੀਂ ਤੇ ਸਹੇਲੀ ਤੇ ਵੇਲਾ ਕਿੱਡੀ ਸੋਹਣੀ ਚੇਨ ਦਿੱਤੀ।
ਨਾ ਸੋਹਣੀ ਦਿੱਤੀ ਨਾਲੇ ਵੇਖ ਕਿੱਡੀ ਸੋਹਣੀ ਆ। ਹਾਂ ਆਹੋ ਤੂੰ ਐ ਕਰ ਮੈਂ ਰੱਖ ਲਾ।
ਕੀ ਪਤਾ ਕਿੰਨੇ ਕਿਤੇ ਪੈਸੇ ਲੈ ਕੇ ਲਿਆ ਲਾ ਕੇ ਲਿਆਈ ਹੋਣੀ ਹੈ ਨਾ।
ਹੂੰ ਬਹੁਤ ਸੋਹਣੀ ਆ,
ਤੁਸੀਂ ਤਾਂ ਦੇਣ ਜੋਗੇ ਨਹੀਂ
ਹਾਂ
ਐਂ ਵੇਖ ਲੈ।
ਦੋਵੇਂ ਜਾਣੀਆਂ।
ਲੈ ਪ੍ਰੀਤ, ਜਦੋਂ ਕੋਈ ਕਾਰਜ ਵਿਹਾਰ ਆਊਗਾ ਨਾ, ਤੇਰਾ ਸੁੱਖ ਨਾਲ ਟਾਈਮ ਆਊਗਾ, ਸਭ ਕੁਝ ਹੀ ਮਿਲੂਗਾ।
ਚੱਲ ਕੋਈ ਨਾ। ਲੈ ਮੈਂ
ਹੁਣ
ਨਾ ਉਹ ਟਾਈਮ ਆਵੇ
ਭਾਂਡੇ ਚੁੱਕ
ਨਹੀਂ ਮਿਲਦਾ,
ਤੇ ਨਾ ਤੁਸੀਂ ਕੁਛ ਲੈ ਕੇ ਦਿਓ।
ਲਾਂ ਦੀਦੀ, ਉੱਤੋਂ ਬੱਦਲ ਹੁੰਦਾ ਜਾਂਦਾ।
ਤੂੰ ਤੂੰ ਨਹੀਂ ਲਿਆਉਂਦੀ ਉਹ ਟਾਈਮ, ਅਸੀਂ ਤੇ ਅੱਜ ਲਿਆਉਣ ਨੂੰ ਤਿਆਰ ਆ।
ਲੈ ਪ੍ਰੀਤ, ਤੂੰ ਕਿੱਥੇ ਚੱਲੀ ਆ? ਤੂੰ ਬਹਿ ਕਰੀ ਆਪਣੀ ਭੈਣ ਕੋਲ।
ਤੂੰ ਕਾਹਲੀ ਨਾ ਪੈ, ਹੌਲੀ ਹੌਲੀ ਸਮਝ ਜੂਗੀ। ਹੁਣ ਕੰਮ ਹੋਣ ਲੱਗ ਪੈਣਾ ਸ਼ੁਰੂ। ਤੂੰ ਨਾ ਐਵੇਂ ਦਿਲ ਤੇ ਲਾ ਹੈ, ਹੌਲੀ ਹੌਲੀ ਆਪੇ ਇਹਨੇ ਪੈ ਜਾਣਾ ਫਟਕੀ ਦਾ।
ਨਹੀਂ, ਇਹਨੂੰ ਇੱਦਾਂ ਦੀਆਂ ਚੀਜ਼ਾਂ ਦੇ ਦੇ ਵੀ ਬਚਾਈ ਜਾਂਦੇ।
ਇਹ ਨਾ ਹੁਣ ਤੇ ਇਹਨੂੰ ਤੂੰ ਰੱਖ ਲਾ ਸਾਂਭ ਕੇ ਤੇ ਐਂ ਕਰੀ ਆਖੇ ਗਵਾਚ ਗੂਚ ਮਿਲ ਜੂ ਮਿਲ ਜੂ, ਇਹੋ ਜਿਹੀ ਨਾ ਮਿਲ ਜੂ, ਆਖੇ ਗਵਾਚ ਗਈ ਮੇਰੇ ਕੋਲ।
ਇਹ ਤੇ ਨਹੀਂ ਐ ਨਹੀਂ ਗਵਾਚ ਕਿਉਂ, ਇਹੋ ਜਿਹੀ ਸੇਮ ਹੀ ਬਣ ਜਾਂਦੀ ਆ, ਮੈਂ ਬਣਵਾ ਕੇ ਤੈਨੂੰ ਦੇ ਦੂੰਗੀ। ਇਹ ਨਹੀਂ ਇਹਦੇ ਗਲ 'ਚ ਪਾਉਣੀ ਗੀ ਤੇ ਨਾਲੇ ਰਾਤ ਤੱਕ ਅਸਰ ਪਤਾ ਲੱਗ ਜਾਣਾ ਵੀ ਕੀ ਬਣਿਆ ਤੇ ਕੀ ਨਹੀਂ ਬਣਿਆਗਾ।
ਆਹੋ ਚੱਲ ਐਂ ਕਰਿਓ। ਆਹੋ ਮੈਂ ਤਾਂ ਉਹੀ ਆਨੀ ਵੀ ਜਿੰਨੇ ਦਿਨ ਤੇ ਅਜੇ ਨਾ ਅਸਰ ਹੋਇਆ ਉਨੇ ਦਿਨ ਤਾਂ ਤੁਹਾਨੂੰ ਰਹਿਣਾ ਪੈਣਾ ਹੈ।
ਹਾਂ, ਕੋਈ ਨਹੀਂ, ਮੈਨੂੰ
ਔਖੇ ਸੌਖੇ ਪਿੱਛੇ ਫੋਨ ਕਰ ਦਿਓ ਭਾਜੀ ਨੂੰ।
ਨਹੀਂ, ਮੈਂ ਦੋ ਤਿੰਨ ਦਿਨ ਤੇ ਉਹਨਾਂ ਨੂੰ ਕਹਿ ਕੇ ਆਈ ਹਾਂ, ਦੋ ਤਿੰਨ ਦਿਨ ਤੇ ਮੈਂ ਰਹੂੰਗੀ, ਕੋਈ ਗੱਲ ਨਹੀਂ। ਇਹਨੂੰ ਹੁਣ ਮੈਂ ਚੈਨੀ ਚੰਗੀ ਤਰ੍ਹਾਂ ਹੀ ਪਾਉਣ ਨੂੰ ਦਊਂਗੀ ਤੇ ਨਾਲੇ ਉਹ ਸ਼ੁਕਰ ਦਾ ਵੇਖੀ ਮੈਂ ਹੁਣ ਕਿੱਦਾਂ ਖਹਿੜਾ ਇਹਦੇ ਤੋਂ ਛਡਾਉਂਦੀ ਹੈਂ।
ਹਾਂ ਮੈਨੂੰ ਤਾਂ ਲੱਗਦਾ ਨਿਆਣੇ ਵੀ ਇੱਧਰ ਚਲੇ ਗਏ। ਆਹੋ ਇਹਨੇ ਆਪੇ ਹੌਲੀ ਹੌਲੀ ਫੇਰ ਨਹੀਂ, ਫਿਰ ਜਦੋਂ ਪੈ ਗਿਆ ਫਰਕ ਦਸ ਪੰਦਰਾਂ ਦਿਨ ਤੁਸੀਂ ਆਪਣੇ ਕੋਲ ਲੈ ਜਿਓ, ਕੀ ਲੈਣਾ ਅਗਲਿਆਂ ਦਾ।
ਨਹੀਂ ਨਹੀਂ, ਮੈਂ ਫਿਰ ਇਹਨੇ ਜਦੋਂ ਇਹਨੇ ਜਦੋਂ ਫਰਕ ਪੈ ਗਿਆ, ਇਹਨੇ ਆਪੇ ਸਿਆਣੀ ਹੋ ਜਾਣਾ। ਇਹਨੂੰ ਵਿਆਹਾਂਗੇ ਕਰਾਂਗੇ, ਸੋਹਣਾ ਬੜਾ ਵਿਆਹ ਕਰਾਂਗੇ ਤੇ ਘਰ ਤੋਰਾਂਗੇ ਇਹਨੂੰ।
ਬਹੁਤ ਅੰਦਰ ਹੋ ਜੋ, ਬੱਦਲ ਹੋਇਆ ਵਾ, ਮੈਂ ਵੀ ਰੋਟੀ ਪਾਣੀ ਕਰਾਂ, ਉੱਤੋਂ ਹਨੇਰਾ ਹੋਇਆ, ਮੇਰੇ ਭਾਂਡੇ ਭੁੰਡੇ ਵੀ ਮਾਂਜਣ ਵਾਲੇ ਆ।
ਲਿਆ ਇਹਨੂੰ ਪਹਿਲਾਂ ਤਾਂ ਮੈਂ ਇਹਨੂੰ ਅੱਗ ਲਾਵਾਂ ਕਿਤੇ ਸਾਂਭਾ।
ਆਹ ਇਹਨੂੰ ਪਾ ਕੇ ਰੱਖ ਲਓ, ਮੈਂ ਵੀ ਕੰਮ ਧੰਦਾ ਕਰਾਂ, ਕਵੇਲਾ ਹੁੰਦਾ ਜਾਂਦਾ ਨਿਆਣਿਆਂ ਨੂੰ।
ਆਹੋ, ਤੇ ਚੱਲ ਮੈਂ ਵੀ ਤੇਰੇ ਨਾਲ ਕਰਾਉਣੀ ਆ ਤੇਰੇ।
ਆ ਕੋਈ ਨਹੀਂ, ਤੁਸੀਂ ਕੀ ਕਰਾਉਣਾ ਹੈ, ਜਦੋਂ ਹੀ ਆਉਂਦੇ ਉਦੋਂ ਹੀ ਨਾਲ ਉੱਥੇ ਵੀ ਕਰਕੇ ਆਏ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਕਿਹੜਾ ਲਿੱਸੀ ਹੋ ਚੱਲੀ ਆ। ਤਾਰ ਤੇ ਕੱਪੜੇ ਪਏ, ਮੈਂ ਲਾ ਲਿਆ ਵੀ ਭਾਬੀ, ਬੱਦਲ ਬੜਾ ਹੋਇਆ ਵਾ। ਤੇ ਸਬਜ਼ੀ ਸੁਬਜ਼ੀ ਬਣਾ ਲਈ ਐ? ਸੱਚ ਬਣਾਉਣੀ ਹੈ ਜੇ ਨਾ।
ਆ ਸਬਜ਼ੀ ਬਣਾਉਣੀ ਹੈ ਮੈਂ ਲੱਗੀ।
ਤੁਸੀਂ ਲਾਓ ਤੜਕਾ, ਮੈਂ ਸਾਰੋਂ ਬਾਹਰੋਂ ਖਲਾਰਾ ਚੁੱਕ ਕੇ ਤੇ ਆਉਣੀ। ਚੰਗਾ, ਚੱਲ ਠੀਕ ਆ। ਚੱਲ ਮਨਾ, ਚੈਨੀ ਤੇ ਉਹਦੇ ਕੋਲੋਂ ਲੈ ਲਈ, ਇਹ ਤੇ ਜਾਨ ਛੁੱਟੀ। ਜੇ ਗਲ ਚ ਪਾਉਂਦੀ ਤੇ ਹਜੇ ਕੀ ਪਤਾ ਇਹਨੂੰ ਕੀ ਹੋਰ ਚਿੰਬੜਨਾ ਸੀ ਤੇ ਕੀ ਨਹੀਂ ਚਿੰਬੜਨਾ। ਚੱਲ ਮਨਾ, ਹੁਣ ਭਾਬੀ ਵਿਚਾਰੀ ਕੋਲੋਂ ਖਲਾਰਾ ਚੁਕਾ ਦੇ। ਉਹ ਤੇ ਜਿੰਨਾ ਚਿਰ ਸੂਤਰ ਨਾ ਹੋਈ, ਠੀਕ ਨਾ ਹੋਈ, ਉਹਨੇ ਨਹੀਂ ਕੰਮ ਕਰਨਾ। ਜਦੋਂ ਠੀਕ ਹੋਊ ਫੇਰ ਹੀ ਕੰਮ ਕਰੂਗੀ।
ਆ ਚੱਲੇ ਜੀ ਅੰਦਰ? ਆਓ ਜਾ ਜੋ ਅੰਦਰ, ਫਿਰ ਬਾਅਦ ਆਪਣੀ ਐਕਟਿਵਾ ਵੀ ਉੱਧਰ ਕਰਦੇ ਬਰਾਂਡੇ ਤੇ।
ਕੋਈ ਨਹੀਂ, ਮੈਂ ਸਮਾਨ ਸਾਰਾ ਚੁੱਕ ਦਿੰਦੀ, ਤੁਸੀਂ ਸਬਜ਼ੀ ਬਣਾ ਲਓ, ਕਵੇਲਾ ਨਾ ਹਜੇ ਬੱਤੀ ਬੁੱਤੀ ਬੰਦ।
ਹਾਂ ਉੱਤੋਂ ਤੇ ਬੱਦਲ ਵੀ ਬੜੇ ਜ਼ੋਰਾਂ ਨਾਲ ਹੋ ਗਿਆ ਵਾ। ਹਾਂ ਦੇਖੀ ਮੈਂ ਸਾਡੇ ਮੀਂਹ ਪੈ ਹੀ ਚੱਲਿਆ। ਹੋਰ ਕੀ ਸਾਂਭ ਲਈਏ ਫਿਰ ਅੰਦਰ ਹੀ।
ਕਿਤੇ ਕੁੜੀ ਵੇਖਣ ਚੱਲੇ ਹੋ?
ਆ ਕੁੜੀ ਵੇਖ ਚੱਲੀ ਮੈਂ ਕਿਹਾ ਕੁੜੀ ਵੇਖ।
ਵੇਖਿਓ ਵੇਖਿਓ ਫਿਰ, ਕੋਈ ਨਹੀਂ। ਕੀ ਵਿਚਾਰੀ ਕੱਲੀ ਫਸੀ ਆ, ਕਦੀ ਕੰਮ ਕਰ ਲਾ, ਕਦੀ ਆਪਦੇ ਨਿਆਣੇ ਸਾਂਭ ਲਾ। ਤੇ ਚੱਲ ਕਮਲਈਏ, ਜਿੰਨਾ ਚਿਰ ਤੂੰ ਆ, ਤੂੰ ਇਹਨੂੰ ਸੁੱਖ ਹੀ ਦੇ, ਇਹਦੇ ਕੋਲੋਂ ਕੰਮ ਹੀ ਕਰ ਲਾ। ਨਹੀਂ ਕੰਮ ਕਰਨਾ ਤੇ ਇਹਦੇ ਨਿਆਣੇ ਫੜ ਲਿਆ ਕਰ। ਕਿੱਡੇ ਵਿਚਾਰੀ ਵਕਤ ਨੂੰ ਫੜੀ ਆ। ਰੱਬਾ, ਜਿਹੋ ਜਿਹੀ ਸਾਨੂੰ ਭਰਜਾਈ ਦਿੱਤੀ, ਸਾਰਿਆਂ ਨੂੰ ਦਵੀਂ, ਕਿਤੇ ਮੁੱਲ ਨਹੀਂ ਇਹਦਾ ਕੋਈ।